ਮੇਰਾ ਨਾਮ ਰਕੇਸ਼ ਕੁਮਾਰ ਆ ਜੀ, ਮੈਂ ਵੇਰਕੇ ਦਾ ਵਸਨੀਕ ਆ ਜੀ। ਸਾਡੀ ਜਿਹੜੀ ਮੁੱਖ ਮੰਗ ਆ ਜੀ, ਉਹ ਇਹ ਆ ਕਿ ਆਹ ਸਾਹਮਣੇ ਸਾਡੇ ਸਟਾਰ ਐਵੀਨਿਊ ਆ, ਆਬਾਦੀ ਕਲੋਨੀ ਆ, ਜਿੱਥੇ ਲਗਭਗ ਘੱਟੋ ਘੱਟ 200 ਤੋਂ ਵੱਧ ਘਰ ਬਣਿਆ ਹੋਇਆ ਹੈ। ਤੇ ਇਹ ਜਿਹੜਾ ਠੇਕਾ ਵਾ ਸਾਹਮਣੇ ਸ਼ਰਾਬ ਦਾ, ਇਹਦੇ ਨਾਲ ਹੀ ਮੋੜ ਆ ਜਿੱਥੇ ਤਕਰੀਬਨ ਸੱਤ ਆਬਾਦੀਆਂ ਨੂੰ, ਵੇਰਕੇ ਦੀਆਂ ਸੱਤ ਆਬਾਦੀਆਂ ਨੂੰ ਇੱਥੋਂ ਮੁੜ ਕੇ ਸਾਡੇ ਜਿਹੜੇ ਲੜਕੀਆਂ ਭੈਣਾਂ ਪੜ੍ਹਦੀਆਂ ਨੇ ਸਕੂਲਾਂ ਦੇ ਵਿੱਚ, ਬੱਚੇ ਪੜ੍ਹਦੇ ਨੇ, ਉਹ ਇੱਥੋਂ ਹੀ ਇਹ ਮੁੱਖ ਰਸਤਾ ਹੈ, ਯਾਨੀ ਕਿ ਇਹਨਾਂ ਆਬਾਦੀਆਂ ਨੂੰ ਜਾਣ ਵਾਸਤੇ। ਸਾਡੀ ਜਿਹੜੀ ਮੁਸ਼ਕਲ ਇਹ ਆ ਕਿ ਇੱਥੇ ਸ਼ਰਾਬ ਦਾ ਠੇਕਾ ਹੋਣ ਕਰਕੇ ਜਿਹੜੇ ਸ਼ਰਾਬੀ ਵਿਅਕਤੀ ਨੇ ਕੁਛ, ਉਹ ਸ਼ਰਾਬ ਦੀਆਂ ਬੋਤਲਾਂ ਲੈ ਕੇ ਕਈ ਵਾਰੀ ਬਾਹਰ ਹੀ ਬੈਠ ਜਾਂਦੇ ਨੇ, ਗਲਾਸੀਆਂ ਦੇ ਵਿੱਚ ਪਾ ਕੇ ਸ਼ਰਾਬ ਪੀਂਦੇ ਨੇ ਤੇ ਕਈ ਵਾਰੀ ਸ਼ਰਾਬ ਪੀ ਕੇ ਲੜਦੇ ਵੀ ਨੇ, ਹੱਲਾ ਗੁੱਲਾ ਕਰਦੇ ਨੇ। ਤੇ ਇਹ ਸ਼ਰਾਬ ਦਾ ਠੇਕਾ ਹੋਣ ਦੇ ਕਾਰਨ ਹੀ ਇੱਥੇ ਨਾਲ ਸ਼ਰਾਬ ਦਾ ਹਾਤਾ ਵੀ ਹੈ ਅਤੇ ਹੋਰ ਵੀ ਕਈ ਮੁਰਗੇ ਦੀਆਂ, ਮੱਛੀ ਦੀਆਂ ਕਈ ਦੁਕਾਨਾਂ ਇੱਥੇ ਖੁੱਲ੍ਹ ਗਈਆਂ ਹਨ, ਜੋ ਕਿ ਇੱਕ ਤੇ ਬਦਬੂ ਦਾ ਬਹੁਤ ਵੱਡਾ ਕਾਰਨ ਹੈ, ਕਿਉਂਕਿ ਉਹ ਇੱਥੇ ਬਹੁਤ ਬਦਬੂ ਫੈਲ ਗਈ ਆ ਉਹਨਾਂ ਦੇ ਆ ਮੱਛੀ ਲਗਾਉਣ ਨਾਲ, ਮੁਰਗੇ ਲਗਾਉਣ ਨਾਲ, ਕਿਉਂਕਿ ਉਹ ਸਕ੍ਰੈਪ ਵਗੈਰਾ ਸਾਰੇ ਇੱਥੇ ਸੁੱਟਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਉਹਦੇ ਨਾਲ ਹੀ ਬਿਲਕੁਲ ਲਕਸ਼ਮੀ ਨਾਰਾਇਣ ਮੰਦਿਰ ਹੈ, ਜੋ ਕਿ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਕ ਮੰਦਿਰ ਹੈ। ਕੁਝ ਕਾਰਨਾਂ ਕਰਕੇ, ਟਰਸਟ ਦਾ ਮੰਦਿਰ ਹੋਣ ਕਰਕੇ ਇਹਦੀ ਕਾਫੀ ਲੰਬੇ ਸਮੇਂ ਤੋਂ ਮਤਲਬ ਕਿ ਮੂਰਤੀ ਸਥਾਪਨਾ ਵਗੈਰਾ ਨਹੀਂ ਹੋ ਸਕੀ, ਲੇਕਿਨ ਇਹਦੇ ਉੱਪਰ ਗੁੰਮਟ ਬਣਿਆ ਹੋਇਆ ਹੈ, ਇਹਦੇ ਉੱਪਰ ਸਾਈਨ ਬੋਰਡ ਲੱਗਾ ਹੋਇਆ ਹੈ। ਮੰਦਿਰ ਦੀ ਵੀ ਪਵਿੱਤਰਤਾ ਨੂੰ ਆਪਾਂ ਕਾਇਮ ਰੱਖਦੇ ਹੋਏ, ਜਿਸ ਤਰ੍ਹਾਂ ਕਿ ਆਪਣੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਕਿਸੇ ਵੀ ਧਾਰਮਿਕ ਸਥਾਨ ਤੋਂ ਜਿਹੜਾ ਠੇਕਾ ਜਾਂ ਹਾਤਾ ਜਾਂ ਕੋਈ ਵੀ ਆਪਣਾ ਸਿਗਰਟਾਂ ਦਾ ਕੋਈ ਭਾਵੇਂ ਖੋਖਾ ਹੀ ਹੋਵੇ, ਉਹਦੀ ਜਿਹੜੀ ਦੂਰੀ ਆ ਉਹ ਘੱਟੋ ਘੱਟ 500 ਮੀਟਰ ਤੋਂ ਵੱਧ ਹੋਣੀ ਚਾਹੀਦੀ ਆ। ਸੋ ਇਹ ਜਿਹੜੀ ਇੱਕ ਇੱਥੇ ਠੇਕਾ ਹੋਣਾ, ਇੱਕ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਵੀ ਇਹ ਮਤਲਬ ਕਿ ਅੰਗੂਠਾ ਦਿਖਾਉਂਦਾ ਹੈ, ਉਸ ਦਾ ਚੈਲੰਜ ਕਰਦਾ ਹੈ। ਇਹ ਵੀ ਉਹਦੀ ਮਤਲਬ ਕਿ ਅਵਹੇਲਣਾ ਹੈ, ਉਹਦੀ ਇੱਕ ਮਤਲਬ ਕਿ ਨਾਫਰਮਾਨੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹਦਾ ਮੈਮੋਰੰਡਮ ਦੇ ਚੁੱਕੇ ਆ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਆ, ਸਾਡੇ ਲੋਕਲ ਜਿਹੜੀ ਪੁਲਿਸ ਆ, ਐਸਐਚਓ ਵੇਰਕਾ ਨੂੰ ਮੰਗ ਪੱਤਰ ਦੇ ਚੁੱਕੇ ਆ ਔਰ ਸਾਡੇ ਨਾਲ ਹੀ ਸਾਡੇ ਕੌਂਸਲਰ ਸਾਹਿਬ ਖੜੇ ਨੇ, ਇਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ ਚੁੱਕੇ ਆ ਜੀ, ਉਹਨਾਂ ਨੂੰ ਵੀ ਅਸੀਂ ਇਹਦੇ ਪ੍ਰਤੀ ਆਗਾਹ ਕਰ ਚੁੱਕੇ ਹਾਂ। ਤੇ ਬਾਕੀ ਇਹ ਆ ਕਿ ਸਾਡੀਆਂ ਜਿਹੜੀ ਦੋ ਹੀ ਮੁੱਖ ਮੰਗਾਂ ਨੇ ਕਿ ਮਤਲਬ ਕਿ ਇਹ ਜਿਹੜਾ ਠੇਕਾ ਵਾ, ਇੱਥੋਂ ਅਸੀਂ ਇਹ ਨਹੀਂ ਕਹਿੰਦੇ ਕਿ ਇਹਨੂੰ ਠੇਕੇ ਨੂੰ ਕੈਂਸਲ ਕਰੋ, ਕਿਉਂਕਿ ਜੋ ਪੰਜਾਬ ਸਰਕਾਰ ਦੀ ਆਪਣੀ ਨੀਤੀ ਹੈ ਐਕਸਾਈਜ਼ ਦੀ, ਅਸੀਂ ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਆ ਕਿ ਸਿਰਫ ਇਹਦੀ ਜਿਹੜੀ ਸ਼ਾਪ ਹੈ, ਦੁਕਾਨ ਹੈ, ਇਹਨੂੰ ਸ਼ਿਫਟ ਕਰ ਦਿੱਤਾ ਜਾਵੇ, ਇਹ ਕੋਈ 200-400 ਗਜ ਅੱਗੇ ਜਾਂ ਪਿੱਛੇ ਲੈ ਜਾਏ। ਅੱਜ ਅਸੀਂ ਹਰ ਮਹੱਲੇ ਦੇ ਵਿੱਚੋਂ ਦੋ ਦੋ ਵਿਅਕਤੀ ਆਏ ਆ, ਤਕਰੀਬਨ ਵੇਰਕੇ ਦੀ 100, 150, 200 ਲੋਕ ਇੱਥੇ ਖੜੇ ਨੇ। ਤੇ ਕੱਲ੍ਹ ਸਾਡੇ ਨਾਲ ਜੇ ਸਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਇੱਕ ਜਣਾ ਅਸੀਂ ਹੋਰ 20-20 ਜਣੇ ਨਾਲ ਲੈ ਕੇ ਆਵਾਂਗੇ। ਅਸੀਂ ਇਸ ਤੋਂ ਬਾਅਦ ਆਪਣਾ ਕਮਿਸ਼ਨਰ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਅਸੀਂ ਹਾਈਵੇ ਰੋਕਣ ਦੀ ਕੋਸ਼ਿਸ਼ ਕਰਾਂਗੇ ਔਰ ਜੇ ਸਾਡੀ ਫੇਰ ਵੀ ਨਹੀਂ ਪੈਂਦੀ ਤੇ ਅਸੀਂ ਸੀਐਮ ਹਾਊਸ ਤੱਕ ਵੀ ਜਾ ਕੇ ਆਪਣਾ ਇਹ ਧਰਨਾ ਲਗਾਵਾਂਗੇ। ਆਪਣਾ ਅਸੀਂ ਇਹ ਠੇਕਾ ਨਹੀਂਗਾ ਖੁੱਲਣ ਦੇਣਾ, ਭਾਵੇਂ ਸਾਨੂੰ ਸਾਡੀ ਆਪਣੀ ਜਾਨ ਦੀ ਆਹੂਤੀ ਵੀ ਕਿਉਂ ਨਾ ਦੇਣੀ ਪਵੇ, ਸਾਡੇ ਤੇ ਪਰਚੇ ਹੋ ਜਾਣ, ਭਾਵੇਂ ਸਾਡੀ ਜਾਨ ਚਲੀ ਜਾਵੇ, ਅਸੀਂ ਇਹ ਠੇਕਾ ਦੁਕਾਨ ਇਹ ਬੰਦ ਕਰਵਾ ਕੇ ਰਹਿਣਾ ਵਾ, ਭਾਵੇਂ ਜੋ ਮਰਜ਼ੀ ਹੋ ਜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਸ਼ਿਵਾਨੀ ਭਗਤ, ਮੈਂ ਸਪੋਕਸਪਰਸਨ ਹੈਗੀ ਹਾਂ ਕਾਂਗਰਸ ਵੱਲੋਂ। ਬਾਕੀ ਇੱਥੇ ਅੱਜ ਪਾਰਟੀਆਂ ਦਾ ਮੁੱਦਾ ਨਹੀਂ ਹੈ, ਨਾ ਹੀ ਅਸੀਂ ਪਾਰਟੀ ਦੀ ਗੱਲ ਕਰਾਂਗੇ। ਇਹ ਸਾਡੇ ਸਮਾਜ ਦੀ, ਸਾਡੇ ਪਿੰਡ ਦੀ ਗੱਲ ਹੈ। ਤੇ ਇਸ ਕਰਕੇ ਜੋ ਸਾਡੇ ਭੈਣ ਭਰਾਵਾਂ ਦਾ ਜੋ ਇਸ ਟਾਈਮ ਫੈਸਲਾ ਹੈਗਾ, ਮੈਂ ਉਹਨਾਂ ਦੇ ਨਾਲ ਸਹਿਮਤ ਹੈਗੀ।
ਕਿਸ ਵਾਸਤੇ ਧਰਨਾ?
ਇਹ ਦੇਖੋ ਜੀ, ਚਲੋ ਇਹ ਠੇਕਾ ਜਿਹੜਾ ਖੁੱਲਿਆ ਹੋਇਆ ਜੇ ਤੇ ਨਾਲ ਹੀ ਦੇਖੋ ਇੱਕ ਕਲੋਨੀ ਹੈਗੀ, ਪਿੱਛੇ ਕੁ ਮੈਂ ਇਹ ਮੁੱਦਾ ਚੁੱਕਿਆ ਵੀ ਸੀ ਸਰ ਦੇ ਸਾਹਮਣੇ ਜਦੋਂ ਪਿੱਛੇ ਕੁ ਮੀਟਿੰਗ ਹੋਈ ਸੀ ਕਿ ਕਿਉਂਕਿ ਜਦੋਂ ਠੇਕਾ ਜਿਹੜਾ ਖੁੱਲਿਆ ਜੇ ਨਾ, ਲੋਕ ਕੀ ਕਰਦੇ ਨੇ, ਛੋਟੇ ਛੋਟੇ ਇਹਨਾਂ ਨੇ ਨੁੱਕਰਾਂ 'ਚ ਠੇਕੇ ਬਣਾ ਲੈਂਦੇ ਨੇ, ਬੇਟੀਆਂ ਲੰਘਦੀਆਂ ਵਾ, ਦੇਖ ਕੇ ਹੋਰ ਜ਼ਿਆਦਾ ਮਚਲ ਕੇ ਕਹਿ ਲਓ ਕਿ ਗੰਦ ਬੋਲਦੇ ਨੇ, ਜੋ ਕਿ ਚੀਜ਼ ਚੰਗੀ ਨਹੀਂ ਹੈ। ਇਹ ਇੱਕ ਮਤਲਬ ਕਲੋਨੀ ਹੈ, ਨਾ ਕਿ ਇਹ ਕੋਈ ਠੇਕਾ ਵਾ, ਨਾ ਕਿ ਇਹ ਕਹਿ ਲਓ ਗੰਦ ਦਾ ਏਰੀਆ ਹੈਗਾ ਵਾ। ਆਪਾਂ ਇਹਨੂੰ ਸਮਝਿਆ ਜਾਵੇ ਕਿ ਚਲੋ ਜੋ ਹੋ ਰਿਹਾ ਤੇ ਠੀਕ ਹੈ ਜੀ। ਇਸ ਕਰਕੇ ਜੇ ਕਿਸੇ ਨੂੰ ਲੱਗਦਾ ਕਿ ਠੇਕਾ ਖੁੱਲ੍ਹਣਾ ਚਾਹੀਦਾ ਵਾ, ਮੈਂ ਉਹਨਾਂ ਅੱਗੇ, ਵੀਰਾਂ ਅੱਗੇ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਠੇਕਾ ਆਪਣੇ ਘਰਾਂ ਦੇ ਬਾਹਰ ਲੈ ਕੇ ਚਲੇ ਜਾਓ, ਫਿਰ ਤੁਹਾਨੂੰ ਪਤਾ ਚੱਲੇ ਕਿ ਘਰ ਦੇ ਬਾਹਰ ਠੇਕਾ ਹੋਵੇ ਤੇ ਲੋਕ ਗੰਦ ਪੈ ਰਿਹਾ ਹੋਵੇ ਤੇ ਸਾਡੀਆਂ ਬੇਟੀਆਂ ਦਾ ਕੀ ਹਾਲ ਹੁੰਦਾ ਵਾ। ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋਏਗੀ, ਫਿਰ ਤੁਸੀਂ ਐਕਸ਼ਨ ਲਵੋਗੇ? ਤੁਸੀਂ ਇਹ ਮਤਲਬ ਵੱਡੀ ਵਾਰਦਾਤ ਦੀ ਵੇਟ ਕਰ ਰਹੇ ਹੋ? ਮੈਨੂੰ ਤੇ ਇਸ ਚੀਜ਼ ਦਾ ਜਵਾਬ ਦਿਓ। ਪਿੱਛੇ ਜਿਹੜੇ ਸ਼ਰਾਬ ਪੀ ਕੇ, ਨਸ਼ਾ ਕਰਕੇ ਪਿੱਛੇ ਕੋਈ ਲੇਡੀਜ਼ ਦਾ ਮਤਲਬ ਇਹਨਾਂ ਨੇ ਕਿਸ ਤਰ੍ਹਾਂ ਘਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਲੂਟ ਹੈ ਉਸ ਲੇਡੀਜ਼ ਨੂੰ, ਫਿਰ ਵੀ ਉਸਨੇ ਹਿੰਮਤ ਨਹੀਂ ਸੀ ਹਾਰੀ, ਆਪਣਾ ਪੂਰਾ ਡਟ ਕੇ ਇਹਨਾਂ ਨਾਲ ਮੁਕਾਬਲਾ ਕਰਕੇ ਆਪਣਾ ਬਚਾਓ ਕੀਤਾ ਸੀ। ਮਤਲਬ ਮੈਂ ਇਹ ਕਹਿਣਾ ਚਾਹੁੰਦੀ, ਕਾਨੂੰਨ ਨੂੰ ਕਹਿਣਾ ਚਾਹੁੰਦੀ ਹਾਂ, ਇਹ ਕਹਿਣਾ ਚਾਹੁੰਦੀ ਹਾਂ ਕਿ ਮਤਲਬ ਤੁਸੀਂ ਦੁਬਾਰਾ ਮਤਲਬ ਉਡੀਕ ਕਰ ਰਹੇ ਹੋ ਕਿ ਕੋਈ ਵੱਡੀ ਹੋਰ ਵਾਰਦਾਤ ਹੋਵੇ। ਸੁਣੋ, ਮੈਂ ਠੇਕੇ ਵੱਲੋਂ ਵੀ ਇੱਕ ਗੱਲ ਕਵਾਂਗੀ ਕਿ ਮੈਂ ਇਹ ਨਹੀਂ ਕਹਿੰਦੀ ਕਿ ਠੇਕਾ ਬੰਦ ਕੀਤਾ ਜਾਵੇ, ਠੇਕਾ ਪਰ ਇੱਥੋਂ ਬੰਦ ਕੀਤਾ ਜਾਵੇ, ਇਸ ਨੂੰ ਕੋਈ ਹੋਰ ਜਗ੍ਹਾ ਦਿੱਤੀ ਜਾਵੇ। ਮੈਂ ਇਸ ਚੀਜ਼ ਨੂੰ ਸਹਿਮਤ ਹਾਂ ਕਿ ਠੇਕਾ ਪੁਰਾਣਾ ਵਾ, ਬਟ ਅਸੀਂ ਇਹ ਥੋੜਾ ਕਹਿੰਦੇ ਕਿ ਇੱਥੋਂ ਮਤਲਬ ਠੇਕਾ ਜਿਹੜਾ ਵਾ ਇਹ ਭਾਈ ਬੰਦ ਕਰ ਦੇ, ਕੋਈ ਇਹਨੂੰ 2-3 ਕਿਲੋਮੀਟਰ ਦੂਰੀ ਤੇ ਇਹਨੂੰ ਕੋਈ ਜਗ੍ਹਾ ਦਿੱਤੀ ਜਾਵੇ, ਉੱਥੇ ਆਪਣਾ ਠੇਕਾ, ਜਿੱਥੇ ਵੀ ਕੋਈ ਡਿਵੈਲਪਮੈਂਟ ਨਹੀਂ ਹੈਗੀ ਪਬਲਿਕ ਦੀ, ਉੱਥੇ ਜਾ ਕੇ ਇਹਨੂੰ।